ਗੁਰੂ ਪਿਆਰੀ, ਗੁਰੂ ਸਵਾਰੀ, ਸਾਜੀ ਨਿਵਾਜੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪ ਜੀਆਂ ਦੇ ਨਾਲ ਇੱਕ ਕਵੀ ਦੀ ਰਚਨਾ ਬਾਰੇ ਸਾਂਝ ਪਾਉਣੀ ਹੈ ਭਾਈ। ਕਵੀ ਦੀ ਸੋਚ ਐਸੀ ਹੈ ਕਿ ਕਈ ਵਾਰ ਕਵਿਤਾ ਪੜ੍ਹਨ ਨੂੰ ਮਿਲਦੀ ਹੈ ਜਿਸ ਦੇ ਵਿੱਚ ਕਵੀ ਬਨਸਪਤੀ ਦੇ ਨਾਲ ਗੱਲਾਂ ਕਰ ਰਿਹਾ ਹੈ, ਕਈ ਵਾਰ ਰੁੱਖਾਂ ਦੇ ਪੱਤਿਆਂ ਦੇ ਨਾਲ ਗੱਲਾਂ ਕਰ ਰਿਹਾ ਹੈ, ਪਹਾੜ ਦੇ ਨਾਲ ਗੱਲਾਂ ਕਰ ਰਿਹਾ ਹੈ, ਵਗਦੇ ਪਾਣੀ ਦੇ ਨਾਲ ਗੱਲਾਂ ਕਰ ਰਿਹਾ ਹੈ, ਧੁੱਪ ਦੇ ਨਾਲ, ਹਵਾ ਦੇ ਨਾਲ ਗੱਲਾਂ ਕਰ ਰਿਹਾ ਹੈ। ਤੇ ਅੱਗੋਂ ਉਹ ਕਵੀ ਦੀਆਂ ਗੱਲਾਂ ਦਾ ਜਵਾਬ ਵੀ ਉਸੇ ਤਰ੍ਹਾਂ ਬਨਸਪਤੀ ਬੋਲ ਬੋਲ ਕੇ ਜਵਾਬ ਦੇ ਰਹੀ ਹੈ। ਐਸੀ ਹੈ ਕਵੀ ਦੀ ਰਚਨਾ। ਕਈ ਵਾਰ ਆਪ ਮੁਹਾਰੇ ਕਵਿਤਾ ਦੇ ਬੋਲ ਜ਼ੁਬਾਨ ਤੇ ਆ ਜਾਂਦੇ ਨੇ ਤੇ ਬੜਾ ਸੁੰਦਰ ਲੱਗਦਾ ਹੈ, ਬੜਾ ਚੰਗਾ ਲੱਗਦਾ ਹੈ ਕਵਿਤਾ ਦੇ ਬੋਲ ਬੋਲ ਕੇ। ਇਹੋ ਜਿਹੀ ਹੀ ਕਵਿਤਾ ਅੱਜ ਦਾਸ ਦੇ ਨਜ਼ਰੀਂ ਪੈਂਦੀ ਹੈ ਤੇ ਪੜ੍ਹ ਕੇ ਬੜਾ ਆਨੰਦ ਆਇਆ। ਭਾਈ ਸੁਰਿੰਦਰ ਸਿੰਘ ਦੀ ਰਚਨਾ ਹੈ, ਸਿਰਲੇਖ ਹੈ ਮਿੱਟੀ ਦਾ ਕਿਣਕਾ। ਬੜੇ ਸੁੰਦਰ ਬੋਲ ਨੇ ਕਵੀ ਦੇ। ਕੀ ਹੋਇਆ, ਇਹ ਕਵੀ ਦੀ ਨਜ਼ਰ ਪੈ ਜਾਂਦੀ ਹੈ ਮਿੱਟੀ ਦੇ ਕਿਣਕੇ ਤੇ, ਤੇ ਇਹਨਾਂ ਸਤਰਾਂ ਦੇ ਵਿੱਚ ਮਿੱਟੀ ਦੇ ਕਿਣਕੇ ਦੇ ਕਿੰਨੇ ਗੁਣ ਦੱਸ ਦਿੱਤੇ। ਮਿੱਟੀ ਦੇ ਕਿਣਕੇ ਨੂੰ ਸੰਬੋਧਨ ਕਰਕੇ ਕਵੀ ਲਿਖਦਾ ਹੈ, ਆਓ ਪਿਆਰ ਦੇ ਨਾਲ ਸਰਵਣ ਕਰਿਓ ਭਾਈ। ਕੀ ਆਖਦਾ ਹੈ ਕਵੀ? ਐ ਮਿੱਟੀ ਦਿਆ ਕਿਣਕਿਆ, ਤੇਰੀ ਕਿੱਡੀ ਉੱਚੀ ਸ਼ਾਨ ਵੇ, ਤੇਰੀ ਕਾਇਆ ਅੰਦਰ ਮੌਲ ਦੀ, ਲੱਖ ਧਰਤੀਆਂ ਲੱਖ ਅਸਮਾਨ ਵੇ। ਐ ਮਿੱਟੀ ਦਿਆ ਕਿਣਕਿਆ, ਤੇਰੀ ਕਿੱਡੀ ਉੱਚੀ ਸ਼ਾਨ ਵੇ। ਮਿੱਟੀ ਤੋਂ ਮਿੱਟੀ ਵੱਖਰੀ, ਇੱਕ ਮੈਲੀ ਤੇ ਇੱਕ ਨਿਖਰੀ।
ਇੱਕ ਚਰਨ ਧੂੜ ਹੋ ਬੈਸਦੀ, ਇੱਕ ਚਹੁੰ ਦਿਸਾਵੀਂ ਬਿਖਰੀ। ਇੱਕ ਚੰਦਨ ਬੂਰਾ ਥੀ ਗਈ, ਪਾ ਪਹਿਲੀ ਛੋਹ ਦਾ ਦਾਨ ਵੇ। ਐ ਮਿੱਟੀ ਦਿਆ ਕਿਣਕਿਆ, ਤੇਰੀ ਕੇਡੀ ਉੱਚੀ ਸ਼ਾਨ ਵੇ। ਤੇਰੀ ਗੋਦ 'ਚ ਮੌਤ ਵੀ ਜੀਵੰਦੀ, ਤੇ ਅੰਮ੍ਰਿਤ ਰਸ ਕੋਈ ਪੀਵੰਦੀ। ਤੇਰੇ ਆਂਗਣ ਲੀਲਾ ਕਾਲ ਦੀ, ਨਵਾਂ ਹਰ ਛਿਣ ਰੂਪ ਵਟੀਵੰਦੀ। ਤੇਰੀ ਦੇਹ ਵਿੱਚ ਜੀਵਨ ਵਿਗਸਦਾ, ਪਾ ਅਰਸ਼ੋਂ ਨਦਰ ਨਿਧਾਨ ਵੇ। ਐ ਮਿੱਟੀ ਦਿਆ ਕਿਣਕਿਆ, ਤੇਰੀ ਕੇਡੀ ਉੱਚੀ ਸ਼ਾਨ ਵੇ। ਤੇਰੀ ਸੁਰਤ ਦੇ ਅੰਦਰ ਜਾਗਦੀ ਕੋਈ ਅਗਮ ਅਗਾਧੀ ਜੋਤ ਵੇ। ਉਸ ਚਾਨਣ ਅੰਦਰ ਵਿਗਸਦਾ ਹਸਤੀ ਦਾ ਸਗਲ ਸਰੋਤ ਵੇ। ਤੇਰੀ ਲਘੁਤਾ ਵਿੱਚੋਂ ਕਾਇਨਾਤ ਦਾ ਕੋਈ ਕਾਮਲ ਵਿਧੀ ਵਿਧਾਨ ਵੇ। ਐ ਮਿੱਟੀ ਦਿਆ ਕਿਣਕਿਆ, ਤੇਰੀ ਕੇਡੀ ਉੱਚੀ ਸ਼ਾਨ ਵੇ। ਤੇਰਾ ਕੇਹਾ ਸੁਭਾਗਾ ਉਪਜਣਾ, ਤੇ ਬਿਨਸਣ ਕੇਹਾ ਪੁਨੀਤ ਵੇ। ਤੇਰਾ ਪਾਵਨ ਕੇਹਾ ਸੰਜੋਗੜਾ, ਤੇ ਕੈਸੀ ਨਿਰਮਲ ਪ੍ਰੀਤ ਵੇ। ਤੇਰਾ ਕੇਹਾ ਇੱਕ ਇੱਕ ਸਾਸ ਸਫਲੜਾ, ਤੇਰੇ ਕਦਮ ਕਦਮ ਪਰਵਾਨ ਵੇ। ਐ ਮਿੱਟੀ ਦਿਆ ਕਿਣਕਿਆ, ਤੇਰੀ ਕੇਡੀ ਉੱਚੀ ਸ਼ਾਨ ਵੇ। ਐ ਮਿੱਟੀ ਦਿਆ ਕਿਣਕਿਆ, ਤੇਰੀ ਕੇਡੀ ਉੱਚੀ ਸ਼ਾਨ ਵੇ। ਭਾਈ ਸੁਰਿੰਦਰ ਸਿੰਘ ਦੀ ਰਚਨਾ ਹੈ ਭਾਈ ਮਿੱਟੀ ਦਾ ਕਿਣਕਾ। ਬੜੇ ਸੁੰਦਰ ਬੋਲ ਲੱਗੇ। ਦਾਸਰੇ ਨੂੰ ਪੜ੍ਹ ਕੇ ਸੋਚਿਆ ਆਪ ਦੇ ਨਾਲ ਸਾਂਝ ਪਾਵਾਂ ਕਵਿਤਾ ਦੇ ਇਹਨਾਂ ਬੋਲਾਂ ਦੀ। ਬੜੇ ਸੁੰਦਰ ਨੇ, ਇੱਕ ਇੱਕ ਬੋਲ ਦੇ ਵਿੱਚ ਕਿਤਨਾ ਕੁਝ ਕਹਿ ਜਾਂਦਾ ਹੈ ਕਵੀ।
ਆਪ ਸਭਨਾਂ ਨੇ ਪਿਆਰ ਦੇ ਨਾਲ ਸਰਵਣ ਕਰਨੀ ਭਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।